ਜ਼ਮੀਨ ਸੀਗੀ ਜਿੱਥੇ ਇਹ ਆ ਕੇ ਯੂਨੀਵਰਸਿਟੀ ਵਸੀ ਹੈ।
ਮਤਲਬ ਕਿ ਤੁਸੀਂ ਆਪਣੇ ਇਸ ਹੱਕ ਲਈ ਲੜ ਰਹੇ ਹੋ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਵੱਲੋਂ ਬਣਾਈ ਗਈ, ਇਹ ਪੰਜਾਬ ਦੇ ਕੋਲ ਹੀ ਰਹਿ ਜੇ।
ਹਾਂਜੀ, ਬਣਦਾ ਹੀ ਇਹ ਹੈ ਜੀ, ਜਿਹੜੀ ਚੀਜ਼ 'ਤੇ ਸਾਡਾ ਹੱਕ ਹੈ ਜੀ, ਧਰਤੀ ਸਾਡੀ, ਮਤਲਬ ਪੂੰਜੀ ਸਾਡੀ, ਲੋਕ ਸਾਡੇ, ਤਾਂ ਯੂਨੀਵਰਸਿਟੀ ਵੀ ਸਾਡੀ। ਅਤੇ ਇੱਥੋਂ ਜੀ ਬਾਕੀ ਹੈ ਕਿ ਦੇਖੋ ਤਮਾਮ ਮਤਲਬ ਸੂਬਿਆਂ ਤੋਂ ਲੋਕ ਪੜ੍ਹਦੇ ਨੇ, ਬੱਚੇ ਆਉਂਦੇ ਨੇ, ਤਮਾਮ ਤੋਂ ਆ ਕੇ ਇਹਨਾਂ ਨੇ ਸਿੱਖਿਆ ਬੱਚਿਆਂ ਨੇ, ਮਤਲਬ ਸਾਡੇ ਗੈਸਟ ਬਣ ਕੇ ਆਉਣ ਜੀ, ਮੋਸਟ welcome ਆ। ਮਤਲਬ ਅਸੀਂ ਤਾਂ ਪੰਜਾਬੀ ਤਾਂ ਵੈਸੇ ਹੀ ਚਲੋ ਮਹਿਮਾਨਾਂ ਨੂੰ ਅੱਖਾਂ 'ਤੇ ਰੱਖਦੇ ਹਾਂ ਜੀ। ਮਤਲਬ ਕੋਈ ਵੀ ਆ ਕੇ ਪੜ੍ਹੇ, ਸਾਨੂੰ ਤਾਂ ਜੀ ਕੋਈ ਸਮੱਸਿਆ ਨਹੀਂ। ਆ ਕੇ ਜਿਵੇਂ ਸਾਡੇ ਬਰਾਬਰ ਦੇ ਭਾਗੀਦਾਰ ਬਣ ਕੇ ਇੱਥੇ ਸੰਘਰਸ਼ 'ਚ ਵੀ ਨਾਲ ਖੜ੍ਹਨ। ਪਰ ਇੰਨਾ ਕੁ ਹੈ ਜੀ, ਜਿਹੜਾ ਇਤਿਹਾਸਕ ਹੱਕ ਹੈ ਜੀ ਸਾਡਾ, ਉਹਦੀ ਅਸੀਂ ਮਾਨਤਾ ਚਾਹੁੰਦੇ ਹਾਂ ਕਿ ਇਹ ਸਾਡੇ ਲੋਕਾਂ ਦੀ ਧਰਤੀ 'ਤੇ ਆ ਅਤੇ ਸਾਡੇ ਲੋਕਾਂ ਨੂੰ ਸਾਡਾ ਹੱਕ ਚਾਹੀਦਾ ਜੀ, ਕਿਉਂਕਿ ਇਹ ਗੱਲ ਇਕੱਲੀ ਪੰਜਾਬ ਯੂਨੀਵਰਸਿਟੀ ਦੀ ਨਹੀਂ, ਗੱਲ ਸਾਡੀ ਰਾਜਧਾਨੀ।
ਤੁਹਾਡੇ ਨਾਲ ਤੁਹਾਡੇ ਨਾਲ ਪੰਜਾਬ ਦੇ ਕਿਹੜੇ ਕਿਹੜੇ ਲੀਡਰ ਅਤੇ ਜਾਂ ਕੋਈ ਕਲਾਕਾਰ, ਸਿੰਗਰ ਜਿਹੜੇ ਇੱਥੇ ਸ਼ੂਟਿੰਗਾਂ ਕਰਨ ਫਿਲਮਾਂ ਦੀਆਂ ਅਕਸਰ ਆਉਂਦੇ ਰਹਿੰਦੇ ਹਨ, ਜਿਵੇਂ ਨੀਰੂ ਬਾਜਵਾ ਤੋਂ ਲੈ ਕੇ ਸਤਿੰਦਰ ਸਰਤਾਜ ਤੱਕ?
ਦੇਖੋ ਜੀ, ਸਤਿੰਦਰ ਸਰਤਾਜ ਇੱਥੇ ਪਰਸੋਂ ਆਏ ਸੀਗੇ ਜੀ।
ਹੂੰ
ਉਹ ਪਹਿਲਾਂ ਪੰਜਾਬ ਯੂਨੀਵਰਸਿਟੀ ਦੇ ਅੰਬੈਸਡਰ ਵੀ ਰਹੇ ਨੇ, ਉਹਨਾਂ ਨੇ ਮਤਲਬ ਮੋਰਚੇ ਨੂੰ ਆਪਣੀ ਹਮਾਇਤ ਦਿੱਤੀ ਹੈ ਜੀ।
ਹੂੰ
ਬੱਬੂ ਮਾਨ ਇੱਥੇ ਪੜ੍ਹ ਕੇ ਗਿਆ ਜੀ। ਬੱਬੂ ਮਾਨ ਹੋਰਾਂ ਨੇ ਵੀ ਪਹਿਲੇ ਦਿਨ ਜਦੋਂ ਮੋਰਚਾ ਲੱਗਿਆ, ਉਹ ਪਹਿਲੇ ਦਿਨ ਸ਼ਾਮ ਨੂੰ ਇੱਥੇ ਆਏ ਜੀ।
ਠੀਕ ਹੈ। ਨੀਰੂ ਬਾਜਵਾ ਵੀ ਆਏ ਹੈ?
ਨਹੀਂ, ਨੀਰੂ ਬਾਜਵਾ ਹਾਲੇ ਤੱਕ ਨਹੀਂ ਆਏ ਜੀ।
ਆਉਣਾ ਚਾਹੀਦਾ ਸੀ ਉਹਨਾਂ ਨੂੰ।
ਦੇਖੋ, ਆਉਣਾ ਤਾਂ ਜੀ ਸਾਰੇ ਪੰਜਾਬ ਨੂੰ ਹੀ ਚਾਹੀਦਾ। ਮਤਲਬ ਜਿਹੜੇ ਵੀ ਪੰਜਾਬੀ ਨੂੰ ਇਹ ਲੱਗਦਾ ਕਿ ਸਾਡਾ ਸਾਡੀ ਰਾਜਧਾਨੀ 'ਤੇ ਕੋਈ ਹੱਕ ਆ, ਇਕੱਲਾ ਘਰੇ ਬੈਠ ਕੇ ਤਾਂ ਸਰਦਾ ਨਹੀਂ ਹੁੰਦਾ ਜੀ।
ਚਾਹੀਦਾ, ਹਾਂ ਹਾਂ,
ਖਾਸ ਤੌਰ 'ਤੇ ਜਿਨ੍ਹਾਂ ਨੂੰ ਬਾਕੀ ਪੰਜਾਬੀ ਸੁਣਦੇ ਨੇ ਜੀ, ਉਹ ਤਾਂ ਲਾਜ਼ਮੀ ਆਉਣ।
ਬਿਲਕੁਲ ਠੀਕ ਹੈ। ਹਾਂ,
ਅਤੇ ਜ਼ਰੂਰੀ ਗੱਲ ਇੰਨੀ ਕੁ ਆ ਵੀ ਜਿਹੜਾ ਵੀ ਪੰਜਾਬੀ ਹੱਕ ਮੰਨਦਾ, ਜਿਹੜੇ ਤਰ੍ਹਾਂ ਨਾਲ ਆਵਾਜ਼ ਬੁਲੰਦ ਕਰ ਸਕਦਾ ਜੀ। ਲੀਡਰ ਤਮਾਮ ਪਾਰਟੀਆਂ ਦੇ ਆਏ ਨੇ ਜੀ, B J P R S S ਤੋਂ ਬਿਨਾਂ ਸਾਰੀਆਂ ਪਾਰਟੀਆਂ ਦੇ ਨੇ। ਅਸੀਂ ਜੀ ਆਇਆਂ ਆਖਦੇ ਹਾਂ। ਅਸੀਂ ਤਾਂ ਇਹ ਵੀ ਕਹਾਂਗੇ ਜਿਹੜੇ B J P R S S 'ਚ ਬੈਠੇ ਨੇ ਕਿ ਭੋਲਿਓ ਸਮਝੋ, B J P R S S Punjab ਦਾ ਕੁਛ ਨਹੀਂ ਸੰਵਾਰ ਸਕਦੀ। ਇਹ ਸਾਡੀ ਹੋਂਦ ਨੂੰ ਨਹੀਂ ਮੰਨਦੀ, ਸਾਡੀ ਹਸਤੀ ਨੂੰ ਨਹੀਂ ਮੰਨਦੀ। ਤਾਂ ਉਲਟਾ ਮਟਮ ਮਿਟਾਉਣ ਵਾਸਤੇ ਇਹਨਾਂ ਦੀਆਂ ਮਤਲਬ ਸਾਰੀਆਂ ਕੋਸ਼ਿਸ਼ਾਂ ਜਾਰੀ ਨੇ। ਮਤਲਬ ਇਹਨਾਂ ਦਾ ਪੱਲਾ ਛੱਡੋ ਅਤੇ ਆਪਾਂ ਮਤਲਬ ਪਛਾਣ ਕਰੀਏ ਸਾਡੇ ਪੰਜਾਬ ਦੇ ਹਿੱਤਾਂ ਦੀ, ਉਹਦੇ ਵਾਸਤੇ ਇਕੱਠੇ ਹੋ ਕੇ ਅੱਜ ਆਪਾਂ ਮੌਕੇ 'ਤੇ ਖੜ੍ਹੇ ਹਾਂ। ਅਸੀਂ ਪੱਕਾ ਕੋਈ ਪ੍ਰੋਗਰਾਮ ਬਣਾਈਏ ਕਿ ਯਾਰ ਪੰਜਾਬ ਦੇ ਹਿੱਤ ਸਾਂਝੇ ਨੇ। ਅਸੀਂ ਬਾਕੀ ਸੌ ਲੜਾਈਆਂ ਲੜਦੇ, ਅਸੀਂ ਇੱਕ ਦੂਜੇ ਦਾ ਸਿਰ ਪਾੜ ਲਈਏ ਅੰਦਰ ਵੜ ਕੇ, ਪਰ ਜਿਹੜੀ ਸਾਡੀ ਇਹ ਲੜਾਈਆਂ ਨੇ, ਇਹ 'ਚ ਅਸੀਂ ਸਾਂਝੇ ਕਰੀਏ।
ਨਹੀਂ, ਇਹ ਤੁਹਾਡੀ ਲੜਾਈ ਤੁਹਾਡੇ ਹਿਸਾਬ ਨਾਲ ਬਿਲਕੁਲ ਜਾਇਜ਼ ਹੈ।
ਜਾਇਜ਼ ਦੇਖੋ ਜੀ, ਬਾਕੀ ਸਰਕਾਰਾਂ ਦੇ ਹਿਸਾਬ ਨਾਲ ਤਾਂ ਸਭ ਕੁਛ ਹੀ ਨਜਾਇਜ਼ ਹੁੰਦਾ ਜੀ, ਜੋ ਉਹਨਾਂ ਤੋਂ ਕੋਈ ਆਪਦਾ ਹੱਕ ਮੰਗੇ ਅਤੇ ਪਰ ਸਾਡਾ ਆਪਦਾ ਸਾਨੂੰ ਲੱਗਦਾ ਵੀ ਇਸ ਧਰਤੀ 'ਤੇ ਸਾਡਾ ਤਾਂ ਜੀ ਇਤਿਹਾਸਕ ਹੱਕ ਆ ਅਤੇ ਜਿੰਨਾ ਅਸੀਂ ਉਹਦੇ ਵਾਸਤੇ ਜੋ ਕਰ ਸਕਦੇ ਹਾਂ ਅਸੀਂ ਕਰਾਂਗੇ ਜੀ। ਬਾਕੀ ਹੁੰਦਿਆਂ ਸੁੰਦਿਆਂ ਸਾਡੇ ਜਿਉਂਦਿਆਂ ਜਾਗਦਿਆਂ ਜੇ ਸਾਡੇ ਤੋਂ ਸਾਡੀ ਜ਼ਮੀਨ ਖੋਹ ਲਈ ਜਾਂਦੀ ਹੈ, ਸਾਡੀ ਯੂਨੀਵਰਸਿਟੀ ਸਾਡੇ ਤੋਂ ਖੋਹ ਲਈ ਜਾਂਦੀ ਆ, ਫਿਰ ਅਸੀਂ ਮਤਲਬ ਜਿਹਨੂੰ ਕਹਿੰਦੇ ਹਾਂ ਵੀ ਗੁਰੂ ਦਸ਼ਮੇਸ਼ ਦੇ ਵਾਰਸ ਕਹਾਉਣ ਦੇ ਲਾਇਕ ਨਹੀਂ ਹੈ।
ਧੰਨਵਾਦ।